ਬਿਲਕੁਲ ਜੀ ਆ ਮੈਂ ਨਾ ਇਸ ਟਾਈਮ ਜਾ ਚਾਹੂੰ ਤਾਂ ਥੋੜਾ ਅੱਗੇ ਜਾ ਕੇ ਨਾ ਧਰਨਪਾਲ ਮੱਟ ਵਾਲੀ ਕੁਲਫੀ ਹੈ ਬੜਾ ਫੇਮਸ ਹੈ ਗੁਰਦਾਸਪੁਰ ਦਾ ਏ ਔਰ ਮੈਂ ਇਸ ਵੇਲੇ ਕੁਲਫੀ ਨੂੰ ਇੰਜੋਏ ਕਰ ਰਿਹਾ ਜੀ ਇਸ ਵੇਲੇ ਕਤੀਰਾ ਗੁੰਦੀ ਦੇ ਵਿੱਚ ਹੈ ਜੀ ਮੈਂ ਥੋੜਾ ਪਿਛੇ ਦੱਸਣਾ ਚਾਹਨਾ ਤੇ ਮੇਰੀ ਲੀਡਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਇੱਥੇ ਮੱਟ ਵਾਲੀ ਕੁਲਫੀ ਆਓ ਤੇ ਖਾਓ ਕਿ ਕਤੀਰਾ ਗੁੰਦ ਦੇ ਵਿੱਚ ਮਿਕਸ ਹੈ ਥੋੜਾ ਆਪਣੇ ਮਨ ਨੂੰ ਸ਼ਾਂਤ ਕਰੋ ਜਿਹੜੇ ਤੁਹਾਡੇ ਵੋਟਰ ਨੇ ਸਪੋਰਟਰ ਨੇ ਬਜ਼ੁਰਗ ਨੇ ਉਹਨਾਂ ਨੂੰ ਧੱਕੇ ਨਾ ਮਾਰੋ ਆਪਣੇ ਮਨ ਨੂੰ ਸ਼ਾਂਤ ਕਰੋ ਠੀਕ ਹੈ ਔਰ ਜਿਹੜੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਜੇ ਕੋਈ ਅਧਿਕਾਰੀ ਨੂੰ ਠੀਕ ਕਰਾ ਰਿਹਾ ਤੇ ਕੋਡ ਆਫ ਕੰਡਕਟ ਦਾ ਇੱਕ ਬਹਾਨਾ ਲਾ ਕੇ ਲੋਕਾਂ ਦੇ ਜਿਹੜੇ ਬਣਦੇ ਕੰਮ ਨਾ ਵਗਾੜੋ ਆਪਣੇ ਦਿਮਾਗੀ ਸੰਤੁਲਨ ਨੂੰ ਠੀਕ ਕਰੋ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਤੁਹਾਡਾ ਬੈਲੈਂਸ ਵਿਗਿਆ ਹੈ ਮੈਂ ਐਡਵਾਈਸ ਕਰਦਾ ਕਿ ਆ ਕੇ ਮੱਟ ਵਾਲੀ ਗੋਲੀ ਵੀ ਖਾਓ ਮਨ ਨੂੰ ਸ਼ਾਂਤ ਕਰੋ ਤੇ ਲੋਕਾਂ ਦੀ ਸੇਵਾ ਕਰਨ ਬਾਰੇ ਸੋਚੋ ਕਿਉਂਕਿ ਤੁਹਾਨੂੰ ਜਨਤਾ ਦੀ ਨੌਕਰ ਠਹਿਰਾਇਆ ਹੈ ਕਿ ਤੁਸੀਂ ਜਨਤਾ ਦੇ ਨੌਕਰ ਹੋ ਔਰ ਜਨਤਾ ਦੀ ਸੇਵਾ ਕਰਨੀ ਹੈ ਇਸ ਕਰਕੇ ਆਪਣਾ ਮਾਈਂਡ ਸੈਟ ਓਕੇ ਕਰੋ એતે એટલું કુલ ખાઓને મનનું શાંત કરો તે જનતાની સેવા કરો જે કામ એ